Ludhiana ਦੇ ਪੰਜਾਬੀ ਭਵਨ ਵਿਖੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ ਤੇ ਪੰਜਾਬੀ ਗੀਤਕਾਰ ਸਭਾ ਤੇ ਪੰਜਾਬੀ ਸਾਹਿਤ ਅਕਾਦਮੀ Ludhiana ਦੇ ਸਹਿਯੋਗ ਦੇ ਨਾਲ ਪੰਜਾਬੀ ਗੀਤਕਾਰ ਮੇਲਾ ਲਗਾਇਆ ਗਿਆ, ਜਿਸ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸਮੂਹ ਕਲਾਕਾਰ ਨੇ ਆਪਣੀ ਹਾਜ਼ਰੀ ਲਗਵਾਈ ਹੈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪੰਜਾਬੀ ਗਾਇਕ ਅਮਰਜੀਤ ਸ਼ੇਰਪੁਰੀ ਨੇ ਦੱਸਿਆ ਕਿ ਕਲਾਕਾਰਾਂ ਨੂੰ ਇੱਕੋ ਪਲੇਟਫਾਰਮ ਤੇ ਇਕੱਠਾ ਕਰਨ ਦੇ ਲਈ ਬਹੁਤ ਵੱਡਾ ਉਪਰਾਲਾ ਹੈ, ਜਿਸ ਨਾਲ ਪੰਜਾਬ ਦੇ ਸਾਰੇ ਕਲਾਕਾਰ, ਜਿਨ੍ਹਾਂ ਦਾ ਕਿਸੇ ਸਮੇਂ ਵਿੱਚ ਕਾਫੀ ਨਾਮ ਹੁੰਦਾ ਸੀ, ਉਹਨਾਂ ਕਲਾਕਾਰਾਂ ਦੇ ਲਈ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।
ਮੈਂ ਜੀ ਅਮਰਜੀਤ ਸ਼ੇਰਪੁਰੀ। ਅੱਜ ਜਿਹੜਾ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ ਦੇ ਵੱਲੋਂ ਮੇਲਾ ਗੀਤਕਾਰਾਂ ਦਾ ਹੋ ਰਿਹਾ ਹੈ, ਪੰਜਾਬੀ ਭਵਨ ਦੇ ਵਿਹੜੇ ਦੇ ਵਿੱਚ ਹੋ ਰਿਹਾ, ਪੰਜਾਬੀ ਸਾਹਿਤ ਅਕੈਡਮੀ ਦੇ ਸਹਿਯੋਗ ਦੇ ਨਾਲ। ਅੱਜ ਸਮੁੱਚੇ ਪੰਜਾਬ ਦੀਆਂ ਦੇਸਾਂ ਵਿਦੇਸਾਂ ਤੋਂ ਗੀਤ ਲਿਖਣ ਵਾਲੀਆਂ ਕਲਮਾਂ ਜਿਹੜੀਆਂ ਨੇ ਇੱਥੇ ਮੌਜੂਦ ਨੇ। ਇਹ ਮੇਲਾ ਜਿਹੜਾ ਗੀਤਕਾਰਾਂ ਦਾ ਪਹਿਲਾ ਮੇਲਾ ਜਿਹੜਾ ਬਾਪੂ ਦੇਵ ਥਰੀਕੇ ਵਾਲੇ ਜੀ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ। ਤੇ ਦੂਸਰੀ ਗੱਲ ਇਹ ਆ ਕਿ ਜਿਹੜੇ ਵਿਚਾਰੇ ਗੀਤਕਾਰ ਆ, ਜਿਹੜੇ ਅੱਜ ਤੱਕ ਕਿਸੇ ਨੂੰ ਆਪਣੀ ਪਛਾਣ ਬਣਾ ਹੀ ਨਹੀਂ ਸਕੇ, ਉਹ ਅੱਜ ਦਾ ਮੰਚ ਜਿਹੜਾ ਨਾ, ਅੱਜ ਮੇਲਾ ਜਿਹੜਾ ਉਹਨਾਂ ਨੂੰ ਇੱਕ ਵੱਖਰੀ ਪਛਾਣ ਦੇ ਰਿਹਾ। ਅੱਜ ਸਾਰੇ ਗੀਤਕਾਰ ਸਾਹਿਬਾਨ ਬੜੇ ਫਖਰ ਦੇ ਨਾਲ ਦੂਰੋਂ ਦੂਰੋਂ ਚੱਲ ਕੇ ਪੰਜਾਬ ਦੇ ਵਿੱਚੋਂ ਅੱਜ ਪੰਜਾਬੀ ਭਵਨ 'ਚ ਗੀਤਕਾਰਾਂ ਦੇ ਮੇਲੇ ਦੇ ਵਿੱਚ ਪਹੁੰਚੇ ਨੇ।
ਸ਼ੇਰਪੁਰੀ ਸਾਹਿਬ, ਅੱਜ ਕੱਲ੍ਹ ਜਿਹੜਾ ਨਵਾਂ ਯੁੱਗ ਹੈ, ਲੋਕ ਪੁਰਾਣੇ ਕਲਾਕਾਰਾਂ ਨੂੰ ਭੁੱਲਦੇ ਜਾ ਰਹੇ ਨੇ, ਨਵੇਂ ਜਿਹੜੇ ਕਲਾਕਾਰ ਆ, ਜਿਹੜੇ ਦੂਜੇ ਗਾਣੇ ਉਹਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਨੇ। ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਦੇਖੋ ਜੀ, ਅੱਜ ਦੇ ਯੁੱਗ ਦੇ ਮੁਤਾਬਕ ਅੱਜ ਜਿਹੜਾ ਇਹ ਮੇਲਾ ਨਾ, ਇਹ ਉਹਨਾਂ ਜਿਹੜੇ ਪੁਰਾਣੇ ਗਾਇਕ ਹੋਏ ਨੇ, ਪੁਰਾਣੇ ਗੀਤਕਾਰ ਹੋਏ ਨੇ, ਜਿਸ ਤਰ੍ਹਾਂ ਬਾਪੂ ਦੇਵ ਥਰੀਕੇ ਵਾਲਾ ਜੀ, ਇੰਦਰਜੀਤ ਹਸਨਪੁਰੀ ਜੀ, ਗੁਰਦੇਵ ਸਿੰਘ ਮਾਨ ਜੀ, ਨੰਦ ਲਾਲ ਨੂਰਪੁਰੀ ਜੀ, ਯਮਲਾ ਜੱਟ ਜੀ, ਉਹਨਾਂ ਦੀਆਂ ਲਿਖਤਾਂ ਨੂੰ ਉਭਾਰਨ ਵਾਸਤੇ ਅੱਜ ਪੰਜਾਬੀ ਮਾਂ ਬੋਲੀ ਦਾ ਬਹੁਤ ਵੱਡੇ ਪੱਧਰ ਤੇ ਇੱਕ ਹੋਕਾ ਦਿੱਤਾ ਜਾ ਰਿਹਾ। ਤੇ ਪੰਜਾਬੀ ਗੀਤਕਾਰ ਜਿਨ੍ਹਾਂ ਨੇ ਵਿਚਾਰਿਆਂ ਨੂੰ ਅੱਜ ਤੱਕ ਕਿਸੇ ਨੇ ਪਛਾਣਿਆ ਨਹੀਂ ਸੀ, ਅੱਜ ਪੰਜਾਬ ਦੀਆਂ ਉਹ ਸਿਰਮੌਰ ਕਲਮਾਂ ਇੱਥੇ ਸਾਡੇ ਕੋਲੇ ਪਹੁੰਚ ਚੁੱਕੀਆਂ ਨੇ ਔਰ ਉਹਨਾਂ ਗੀਤਕਾਰਾਂ ਨੂੰ ਹੀ ਜਿਹੜੇ ਗਾਉਣ ਵੀ ਜਾਣਦੇ ਨੇ, ਉਹਨਾਂ ਨੂੰ ਸਟੇਜ ਦੇ ਉੱਤੇ ਮੌਕਾ ਵੀ ਦਿੱਤਾ ਜਾ ਰਿਹਾ। ਇਹ ਲਗਭਗ ਸ਼ਾਮ ਦੇ 6 ਵਜੇ ਤੱਕ ਪ੍ਰੋਗਰਾਮ ਅੱਜ ਦਾ ਚੱਲਣ ਦੀ ਸੰਭਾਵਨਾ ਹੈ ਜੀ।
ਮੈਨੂੰ ਤਾਂ ਐਂ ਲੱਗਦਾ ਕਿ ਸ਼ਾਇਦ ਇਹ ਪਹਿਲਾ ਹੀ ਮੇਲਾ ਹੋ ਰਿਹਾ ਗੀਤਕਾਰਾਂ ਦਾ ਤੇ ਬਹੁਤ ਅੱਛਾ ਲੱਗ ਰਿਹਾ, ਕਿਉਂਕਿ ਵੱਡੀ ਗੱਲ ਇਹ ਹੈ ਕਿ ਗੀਤਕਾਰ ਆਪ ਹੀ ਪ੍ਰਬੰਧਕ ਨੇ। ਜਿਵੇਂ ਉਹ ਵਿਆਹ ਵਾਲਾ ਮੁੰਡਾ ਆਪ ਹੀ ਸਭ ਕੁਝ ਕਰੇ ਤਾਂ ਨਹੀਂ ਤੇ, ਪਰ ਸਰਕਾਰਾਂ ਦੀ ਵੀ ਡਿਊਟੀ ਹੈ, ਸਮਾਜ ਦੀ ਵੀ ਡਿਊਟੀ ਹੈ। ਯਾਰ, ਇਹ ਸਾਡੇ ਸਮਾਜ ਦਾ ਸਨਮਾਨਯੋਗ ਅੰਗ ਨੇ ਜਿਹੜੇ ਗੀਤਕਾਰ ਨੇ। ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਦੀ ਕਲਮ ਦੀ ਸਤਿਕਾਰ ਕਰਨਾ ਕਲਮ ਦਾ, ਉਹ ਵੀ ਸਾਡਾ ਫਰਜ਼ ਬਣਦਾ ਹੈ। ਤੇ ਅੱਜ ਚਾਹੀਦਾ ਸੀ ਕਿ ਪੰਜਾਬ ਦੀ ਸਰਕਾਰ ਇਹਨਾਂ ਨੂੰ ਸਰਪ੍ਰਸਤੀ ਦਿੰਦੀ, ਪੰਜਾਬ ਦੀ ਸਰਕਾਰ ਧਿਆਨ ਕਰਦੀ ਇਸ ਪਾਸੇ। ਤੇ ਕਿਉਂਕਿ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਖੁਦ ਇਸੇ ਭਾਈਚਾਰੇ ਨਾਲ ਸੰਬੰਧਿਤ ਨੇ, ਉਹ ਇਹਨਾਂ ਦੇ ਦਰਦ ਨੂੰ ਵੀ ਸਮਝਦੇ ਨੇ ਤੇ ਕਲਮ ਦੇ ਮੁੱਲ ਨੂੰ ਵੀ ਸਮਝਦੇ ਨੇ। ਇਸ ਕਰਕੇ ਮੈਂ ਸਮਝਦਾ ਕਿ ਉਹ ਇਸ ਪਾਸੇ ਧਿਆਨ ਦਿੰਦੇ, ਸਰਪ੍ਰਸਤੀ ਦਿੰਦੇ ਤੇ ਚਲੋ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਮੇਲਾ ਭਾਵੇਂ ਉਹ ਚੰਡੀਗੜ੍ਹ 'ਚ ਲਾਉਣ, ਬਠਿੰਡੇ ਲਾਉਣ, ਤੇ ਜ਼ਰੂਰ ਮੁੱਖ ਮੰਤਰੀ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਉਹ ਲੋਕ ਨੇ ਜਿਹੜਾ ਆਪਣਾ ਦਰਦ ਛੁਪਾ ਕੇ ਲੋਕਾਂ ਨੂੰ ਖੁਸ਼ੀਆਂ ਵੰਡਦੇ ਨੇ।
ਇਹ ਕਲਮ ਦੇ ਰਾਹੀਂ ਲੋਕਾਂ ਦੀ ਨਬਜ਼ ਤੇ ਹੱਥ ਰੱਖ ਕੇ ਸਰਕਾਰਾਂ ਤੱਕ ਵੀ ਤੁਹਾਡੀ ਆਵਾਜ਼ ਪਹੁੰਚਾਉਂਦੇ ਨੇ, ਤੁਹਾਡਾ ਦਿਲ ਲਵਾਉਂਦੇ ਨੇ, ਤੁਹਾਨੂੰ ਇਤਿਹਾਸ ਨਾਲ ਜੋੜਦੇ ਨੇ, ਸੱਭਿਆਚਾਰ ਨਾਲ ਜੋੜਦੇ ਨੇ। ਇਹ ਇਹਨਾਂ ਦੀਆਂ ਕਲਮਾਂ ਜੋੜਦੀਆਂ ਨੇ, ਖੁਸ਼ੀਆਂ ਵੰਡਦੀਆਂ ਨੇ ਤੇ ਇਹਨਾਂ ਗੀਤਕਾਰਾਂ ਦਾ ਸਤਿਕਾਰ ਕਰਨਾ ਸਾਡਾ ਸਭ ਦਾ ਫਰਜ਼ ਹੈ।